ਬੱਚਿਆਂ ਨੂੰ ਪਤਾ ਕੋਈ ਨਾ। ਗੁਰੂ ਨਾਨਕ ਦੇ ਬਾਰੇ ਆਖੋ ਗੱਲ ਜਮਾਂ ਸੱਚ ਜੀ, ਮਲਕ ਭਾਗੋ ਨੂੰ ਵਿਖਾਈ ਸੀ ਕਿਰਤ ਹੱਕ ਸੱਚ ਦੀ। ਗੁਰੂ ਨਾਨਕ ਦੇ ਬਾਰੇ ਆਖੋ ਗੱਲ ਜਮਾਂ ਸੱਚ ਜੀ, ਮਲਕ ਭਾਗੋ ਨੂੰ ਵਿਖਾਈ ਸੀ ਕਿਰਤ ਹੱਕ ਸੱਚ ਦੀ। ਚੋਰ ਭੂਮੀਏ ਨੂੰ ਕਿਵੇਂ ਸੀਗਾ ਤਾਰਿਆ, ਸਜ਼ਾ ਕਬੂਲ ਕੀਤੀ ਸਜ਼ਾ ਕੋਈ ਹੋਈ ਨਾ। ਬਾਲਵੀਰ ਦਾ ਪਤਾ ਜਾਂ ਜੇਠਾ ਲਾਲ ਦਾ, ਸਿੱਖੀ ਬਾਰੇ ਬੱਚਿਆਂ ਨੂੰ ਪਤਾ ਕੋਈ ਨਾ। ਬਾਲਵੀਰ ਦਾ ਪਤਾ ਜਾਂ ਜੇਠਾ ਲਾਲ ਦਾ, ਸਿੱਖੀ ਬਾਰੇ ਬੱਚਿਆਂ ਨੂੰ ਪਤਾ ਕੋਈ ਨਾ। ਸੀ ਪੰਜਵੇਂ ਗੁਰੂ ਨੂੰ ਲਾਹੌਰ ਕਾਹਤੋਂ ਲੈ ਗਏ, ਕੀ ਗੱਲ ਹੋਈ ਤੱਤੀ ਤਵੀ ਉੱਤੇ ਬਹਿ ਗਏ। ਸੀ ਪੰਜਵੇਂ ਗੁਰੂ ਨੂੰ ਲਾਹੌਰ ਕਾਹਤੋਂ ਲੈ ਗਏ, ਕੀ ਗੱਲ ਹੋਈ ਐਸੀ ਤੱਤੀ ਤਵੀ ਉੱਤੇ ਬਹਿ ਗਏ। ਭਾਣਾ ਮਿੱਠਾ ਕਰਕੇ ਅਕਾਲ ਦਾ ਉਹ ਮੰਨ ਗਏ, ਇਤਿਹਾਸ ਨੇ ਵੀ ਗੱਲ ਕੋਈ ਲਕੋਈ ਨਾ। ਬਾਲਵੀਰ ਦਾ ਪਤਾ ਜਾਂ ਜੇਠਾ ਲਾਲ ਦਾ, ਸਿੱਖੀ ਬਾਰੇ ਬੱਚਿਆਂ ਨੂੰ ਪਤਾ ਕੋਈ ਨਾ। ਬਾਲਵੀਰ ਦਾ ਪਤਾ ਜਾਂ ਜੇਠਾ ਲਾਲ ਦਾ, ਸਿੱਖੀ ਬਾਰੇ ਬੱਚਿਆਂ ਨੂੰ ਪਤਾ ਕੋਈ ਨਾ। ਨੌਵੇਂ ਗੁਰੂ ਦਿੱਲੀ ਜਾ ਕੇ ਸੀਸ ਕਟਾਇਆ ਸੀ, ਕਸ਼ਮੀਰੀ ਪੰਡਤਾਂ ਚੋਂ ਡੁੱਬਦਾ ਜੋ ਧਰਮ ਬਚਾਇਆ ਸੀ। ਨੌਵੇਂ ਗੁਰੂ ਦਿੱਲੀ ਜਾ ਕੇ ਸੀਸ ਕਟਾਇਆ ਸੀ, ਕਸ਼ਮੀਰੀ ਪੰਡਤਾਂ ਦਾ ਡੁੱਬਦਾ ਜੋ ਧਰਮ ਬਚਾਇਆ ਸੀ। ਗੁਰੂ ਨਾਲ ਜਿਹੜੇ ਸਿੱਖ ਹੋਏ ਸ਼ਹੀਦ ਸੀ, ਜ਼ਿਆਦਾ ਉਹਨਾਂ ਬਾਰੇ ਜਾਣਦਾ ਵੀ ਕੋਈ ਨਾ। ਬਾਲਵੀਰ ਦਾ ਪਤਾ ਜਾਂ ਜੇਠਾ ਲਾਲ ਦਾ, ਸਿੱਖੀ ਬਾਰੇ ਬੱਚਿਆਂ ਨੂੰ ਪਤਾ ਕੋਈ ਨਾ। ਜੰਗਲਾਂ 'ਚ ਮੰਗਲ ਲਗਾਏ ਬਾਜਾਂ ਵਾਲੇ ਨੇ, ਕਿਤੇ ਖੂਨ ਮੰਗ ਖਾਲਸੇ ਸਜਾਏ ਬਾਜਾਂ ਵਾਲੇ ਨੇ। ਜੰਗਲਾਂ 'ਚ ਮੰਗਲ ਲਗਾਏ ਬਾਜਾਂ ਵਾਲੇ ਨੇ, ਕਿਤੇ ਖੂਨ ਮੰਗ ਖਾਲਸੇ ਸਜਾਏ ਬਾਜਾਂ ਵਾਲੇ ਨੇ। ਵਸਾ ਕੇ ਅਨੰਦਪੁਰੀ ਕਿਵੇਂ ਛੱਡ ਆ ਗਿਆ, ਘਰ ਛੱਡਣਾ ਸੁਖਾਲੀ ਗੱਲ ਕੋਈ ਨਾ। ਬਾਲਵੀਰ ਦਾ ਪਤਾ ਜਾਂ ਜੇਠਾ ਲਾਲ ਦਾ, ਸਿੱਖੀ ਬਾਰੇ ਬੱਚਿਆਂ ਨੂੰ ਪਤਾ ਕੋਈ ਨਾ। ਬਾਲਵੀਰ ਦਾ ਪਤਾ ਜਾਂ ਜੇਠਾ ਲਾਲ ਦਾ, ਸਿੱਖੀ ਬਾਰੇ ਬੱਚਿਆਂ ਨੂੰ ਪਤਾ ਕੋਈ ਨਾ। ਚਮਕੌਰ 'ਚ ਸ਼ਹੀਦ ਵੱਡੇ ਸਾਹਿਬਜ਼ਾਦੇ ਹੋ ਗਏ, ਛੋਟੇ ਸਰਹੰਦ ਦੀਆਂ ਨੀਹਾਂ 'ਚ ਖਲੋ ਗਏ। ਚਮਕੌਰ 'ਚ ਸ਼ਹੀਦ ਵੱਡੇ ਸਾਹਿਬਜ਼ਾਦੇ ਹੋ ਗਏ, ਛੋਟੇ ਸਰਹੰਦ ਦੀਆਂ ਨੀਹਾਂ 'ਚ ਖਲੋ ਗਏ। ਜੱਸੇ ਲਾਲਚਾਂ ਦੇ ਪਿੱਛੇ ਸਿੱਖੀ ਛੱਡੀ ਨਾ, ਐਸੀ ਬਣਨੀ ਮਿਸਾਲ ਵੀ ਕੋਈ ਨਾ। ਬਸ ਬਾਲਵੀਰ ਦਾ ਪਤਾ ਜਾਂ ਜੇਠਾ ਲਾਲ ਦਾ।